ਪ੍ਰਧਾਨ ਮੰਤਰੀ ਸਾਹਿਬ ਆਪਣਾ ਸੰਬੋਧਨ ਦਿੰਦੇ ਆ, ਪੁੰਛ ਦਾ ਜ਼ਿਕਰ ਹੀ ਨਹੀਂ ਕੀਤਾ।
ਹੂੰ
ਜਿੱਥੇ ਇੰਨੇ ਜ਼ਿਆਦਾ ਮੋਰਟਰ ਦਾਗੇ ਗਏ ਆ, ਲੋਕਾਂ ਦੇ ਘਰ ਨੁਕਸਾਨੇ ਗਏ, ਉੱਥੇ ਕਿੰਨੇ ਪਰਿਵਾਰ ਉੱਜੜ ਗਏ।
ਜੀ।
ਰਾਗੀ ਅਮਰੀਕ ਸਿੰਘ ਦੀ ਬੇਟੀ ਅਠਾਰਾਂ ਸਾਲ ਦੀ ਆ, ਉਹ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਹੈ।
ਹੂੰ ਹੂੰ ਜੀ।
ਉਹ ਕਹਿ ਰਹੀ ਸੀ ਵੀ ਸਾਡਾ ਸਾਡੇ ਪਿਓ ਦਾ ਬਦਲਾ ਕੌਣ ਲਊਗਾ। ਦੂਸਰੇ ਪਾਸੇ ਇਹ ਕਹਿੰਦੇ ਕਿ ਅਸੀਂ ਪਾਕਿਸਤਾਨ ਦੇ ਆਹ ਆਹ ਠਿਕਾਣੇ ਜਿਹੜੇ ਆ ਤਬਾਹ ਕਰ ਦਿੱਤੇ ਆ, ਪਰ ਪਾਕਿਸਤਾਨ ਵਾਲੇ ਕਹਿੰਦੇ ਠਿਕਾਣੇ ਨਹੀਂ ਤਬਾਹ ਕੀਤੇ, ਤੁਸੀਂ ਇੰਨੇ ਲੋਕਾਂ ਦੇ ਨਜਾਇਜ਼ ਘਰ ਤਬਾਹ ਕਰ ਦਿੱਤੇ। ਦੇ ਮੀਡੀਆ ਨੇ ਇਹ ਆਖਿਆ ਕਿ ਦਰਬਾਰ ਸਾਹਿਬ ਦੇ ਉੱਪਰ ਪਾਕਿਸਤਾਨ ਨੇ ਮਿਜ਼ਾਈਲ ਨਾਲ ਹਮਲਾ ਕਰਤਾ, ਅਸੀਂ ਤਾਂ ਮਸਾਂ ਹੀ ਰੋਕਿਆ।
ਜੀ, ਔਰ ਉਧਰ ਨਨਕਾਣਾ ਸਾਹਿਬ ਦੀ ਗੱਲ।
ਇੱਕ ਮਿਸ਼ਰਾ ਮਿਸ਼ਰਾ ਲੀਡਰ ਆ ਦਿੱਲੀ ਦਾ ਬੀਜੇਪੀ ਦਾ, ਉਹਨੇ ਤਾਂ ਪੋਸਟਰ ਪਾਤਾ ਕਿ ਮੋਦੀ ਐਂ ਬਾਂਹ ਕਰਕੇ ਖੜਾ ਸੱਚਖੰਡ ਦਰਬਾਰ ਸਾਹਿਬ ਦੇ ਉੱਤੇ ਵੀ ਮੈਂ ਬਚਾ ਲਿਆ, ਨਹੀਂ ਤਾਂ ਉਹਨਾਂ ਦਰਬਾਰ ਸਾਹਿਬ ਢਾਹ ਦੇਣਾ ਸੀ।
ਹੂੰ ਅੱਛਾ ਜੀ। ਹੂੰ
ਤੇ ਉਧਰ ਵਾਲੇ ਕਹਿੰਦੇ ਆ ਵੀ ਅਸੀਂ ਨਹੀਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੇ, ਅਸੀਂ ਨਹੀਂ ਪੰਜਾਬ ਤੇ ਹਮਲਾ ਕਰ ਸਕਦੇ।
ਹੂੰ ਹੂੰ
ਨਨਕਾਣਾ ਸਾਹਿਬ ਦੇ ਲਾਗੇ ਮਿਜ਼ਾਈਲਾਂ ਡਿੱਗੀਆਂ, ਇਹ ਭਾਰਤ ਨੇ ਸੁੱਟੀਆਂ, ਭਾਰਤ ਨੇ ਹਮਲਾ ਕੀਤਾ ਨਨਕਾਣਾ ਸਾਹਿਬ ਤੇ।
ਜੀ। ਹੂੰ
ਪਾਕਿਸਤਾਨ ਸਾਡੇ ਨਾਲ ਸਿੱਧਾ ਨਹੀਂ ਲੜਨਾ ਚਾਹੁੰਦਾ ਤੇ ਭਾਰਤ ਸਾਡੇ ਤੋਂ ਬਿਨਾਂ ਨਹੀਂ ਲੜਨਾ ਚਾਹੁੰਦਾ, ਇਹਨਾਂ ਦੋਵਾਂ ਦੀ ਮਜਬੂਰੀ ਆ।
ਜੀ। ਹੂੰ
ਪਾਕਿਸਤਾਨ ਦੇ ਅਫਸਰ ਕਹਿੰਦੇ ਕਿ ਆਦਮਪੁਰ ਤੋਂ ਪੰਜ ਮਿਜ਼ਾਈਲਾਂ ਚੱਲਦੀਆਂ, ਇੱਕ ਮਿਜ਼ਾਈਲ ਆਦਮਪੁਰ ਹੀ ਫਟ ਜਾਂਦੀ ਆ ਤੇ ਚਾਰ ਅੰਮ੍ਰਿਤਸਰ ਦੇ ਇਲਾਕੇ 'ਚ ਆ ਕੇ ਡਿੱਗਦੀਆਂ।
ਹੂੰ ਹੂੰ
ਕੋਈ ਵੀ ਮਿਜ਼ਾਈਲ ਚੱਲਦੀ ਆ ਤੇ ਉਹਦਾ ਸਿਗਨੇਚਰ ਸਾਈਨ ਰਹਿੰਦਾ ਹਵਾ ਦੇ ਵਿੱਚ, ਇਲੈਕਟ੍ਰੀਕਲ ਸਿਗਨੇਚਰ ਸਾਈਨਸ ਰਹਿੰਦੇ ਆ।
ਹੂੰ ਹੂੰ ਜੀ।
ਤੇ ਕਰੇ ਸਰਕਾਰ ਵੈਰੀਫਾਈ ਕਿ ਕਿੱਥੋਂ ਮਿਜ਼ਾਈਲ ਆਈ ਸੀ ਜਿਹੜੀ ਅੰਮ੍ਰਿਤਸਰ ਦੇ ਪਿੰਡਾਂ 'ਚ ਡਿੱਗੀਆਂ ਆ ਕੇ।
ਹੂੰ ਜੀ।
ਜੋ ਸਾਹਮਣੇ ਵਾਪਰ ਰਿਹਾ ਅਸਲ ਦੇ ਵਿੱਚ ਉਹ ਨਹੀਂ ਹੁੰਦਾ,
ਹੂੰ
ਅਸਲ ਦੇ ਵਿੱਚ ਕੁਝ ਹੋਰ ਹੁੰਦਾ ਆ।
ਜੀ।
ਪਰ ਪਰਸੈਪਸ਼ਨ ਵਾਸਤੇ ਇੱਕ ਗੈਸਟਾਲਟ ਦਾ ਸਕੂਲ ਆ ਸਾਈਕੋਲੋਜੀ ਦਾ, ਉਹ ਕਹਿੰਦਾ ਕਿ ਜੇ ਕਿਸੇ ਤਸਵੀਰ ਨੂੰ ਦੇਖਣਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ ਤੇ ਉਹਨੂੰ ਪੂਰਾ ਦੇਖੋ, ਹਿੱਸਿਆਂ 'ਚ ਨਾ ਦੇਖੋ।
ਹੂੰ
ਜੋ ਪੰਜਾਬ ਦੀ ਧਰਤੀ ਦੇ ਉੱਤੇ ਤਣਾਅ ਵਧਿਆ,
ਜੀ।
ਇਹ ਹੈਰਾਨੀ ਦੀ ਗੱਲ ਹੋਈ ਕਿ ਪੰਜਾਬ ਦੇ ਲੋਕਾਂ ਨੇ ਜੰਗ ਨੂੰ ਨਾ ਕੀਤੀ, ਪਰ ਇੱਥੇ ਭਾਰਤ ਦਾ ਮੀਡੀਆ ਕਹਿੰਦਾ ਕਿ ਉਹ ਬੰਦੇ ਪਾਕਿਸਤਾਨ ਤੋਂ ਆਏ ਤੇ ਪਾਕਿਸਤਾਨ ਹੀ ਚਲੇ ਗਏ।
ਹੂੰ
ਇਹ ਦੱਸਣਗੇ ਕਿ ਕੀ ਸੋਰਸ ਇਹਨਾਂ ਦੇ ਕੋਲ, ਵੀ ਉਹ ਕਿਹੜੇ border ਤੋਂ ਪਾਰ ਹੋਏ, ਕਿਹੜੇ ਜਹਾਜ਼ 'ਚ ਬਹਿ ਕੇ ਆਏ, ਕਿਹੜੀਆਂ ਉਹਨਾਂ ਨੇ ਗੱਡੀਆਂ ਵਰਤੀਆਂ border ਤੋਂ ਲੈ ਕੇ ਪਹਿਲਗਾਮ ਦੇ ਉਸ ਮੈਦਾਨ ਤੱਕ ਦੀਆਂ, ਤੇ ਬਾਅਦ 'ਚ ਗਏ ਕਿੱਥੇ।
ਜੀ। ਹੂੰ ਜੀ। ਹੂੰ
ਅਸੀਂ ਤਾਂ ਬਸ ਆਪਣੀ ਏਅਰ ਸਪੇਸ ਦੇ ਵਿੱਚੋਂ ਨਿਸ਼ਾਨੇ ਬੰਨ੍ਹ ਕੇ ਮਿਜ਼ਾਈਲਾਂ ਚਲਾਈਆਂ ਨੇ, ਪਰ ਅਸੀਂ ਤਾਂ ਏਅਰ ਸਪੇਸ ਨਹੀਂ ਛੱਡੀ।
ਹੂੰ
ਤੇ ਇਹ ਏਡੀ ਵੱਡੀ ਗਲਤ ਜਾਣਕਾਰੀ ਭਾਰਤ ਦੇ ਲੋਕਾਂ ਨੂੰ ਮੀਡੀਆ ਨੇ ਦਿੱਤੀ ਹੈ, ਕੋਈ ਕਾਰਵਾਈ ਨਹੀਂ ਹੋਈ।
ਹੂੰ ਜੀ।
ਹਾਲਾਂਕਿ ਇਹਦੇ ਤੇ ਐਕਟ ਬਣਿਆ ਹੋਇਆ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮਿਸ ਇਨਫੋਰਮੇਸ਼ਨ ਦੇਣ ਦੀ। ਕਿਸੇ ਬੰਦੇ ਨੂੰ ਮਾਰਨਾ ਜਾਂ ਕਤਲ ਕਰਨਾ ਵੱਡੀ ਸ਼ਖਸੀਅਤ ਦੇ ਜਾਂ ਵੱਡੇ ਦੇਸ਼ ਦੇ ਨੁਮਾਇੰਦੇ ਦੇ ਭਾਰਤ ਵਿੱਚ ਆਉਣ ਤੇ ਕਿਉਂ ਹੋਊਗਾ?
ਹੂੰ ਹੂੰ
ਆਪਣੇ ਵੱਲ ਧਿਆਨ ਖਿੱਚਣ ਲਈ, ਆਪਣੀ ਮੂਵਮੈਂਟ ਵੱਲ ਧਿਆਨ ਖਿੱਚਣ ਲਈ।
ਜੀ।
ਉਹਨਾਂ ਨੇ ਧਿਆਨ ਖਿੱਚਿਆ।
ਹੂੰ
ਪਾਕਿਸਤਾਨ ਬੜੇ ਚਿਰ ਤੋਂ ਜ਼ੋਰ ਲਾਉਂਦਾ ਸੀ ਕਿ ਕਸ਼ਮੀਰ ਸਮੱਸਿਆ ਦੇ ਉੱਤੇ ਵੱਡੇ ਦੇਸ਼ ਗੱਲ ਕਰਨ। ਤੁਸੀਂ ਇਹ ਦੇਖੋ, ਜਦੋਂ ਕਿਤੇ ਵੀ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਆ, ਗੋਲਾਬਾਰੀ ਚੱਲਦੀ ਆ ਜਾਂ ਲੋਕ ਮਰਦੇ ਆ, ਉਹਦੇ ਨਾਲ ਦੀ ਨਾਲ ਇੱਕ ਡਿਪਲੋਮੈਟਿਕ ਵਾਰਫੇਅਰ ਸ਼ੁਰੂ ਹੋ ਜਾਂਦਾ ਆ, ਜਿਹੜਾ ਕਿ ਦੇਸ਼ਾਂ ਦੇ ਡਿਪਲੋਮੈਟਸ ਲੜਦੇ ਆ।
ਹੂੰ
ਫਿਰ ਫਿਰ ਉਹਨਾਂ ਦੀਆਂ ਨੈਗੋਸ਼ੀਏਸ਼ਨਾਂ ਹੁੰਦੀਆਂ, ਫਿਰ ਉਹ ਸੌਦੇ ਕਰਦੇ ਆ, ਫਿਰ ਉਹਦੇ 'ਚ ਉਹ ਕੋਈ ਨਾ ਕੋਈ ਜਿੱਤ ਪ੍ਰਾਪਤ ਕਰਕੇ ਦਿੰਦੇ ਆ, ਜਿਹਨੂੰ ਕੂਟਨੀਤੀ ਕਹਿੰਦੇ ਆ।
ਜੀ। ਹੂੰ ਹੂੰ ਹੂੰ
ਇਸ ਵਾਰੀ ਕੂਟਨੀਤੀ ਦੇ ਤੌਰ ਤੇ ਅਸੀਂ ਫੇਲ ਹੋਏ ਹਾਂ। ਤੁਸੀਂ ਲੋਕਾਂ ਦੇ ਵਿਸ਼ਵਾਸ ਦੇ ਨਾਲ ਧੋਖਾ ਕਰਕੇ ਤੇ ਫਿਰ ਕਹਿੰਦੇ ਹੋ ਕਿ ਲੋਕ ਵਿਦਰੋਹ ਵੀ ਨਾ ਕਰਨ, ਇਹ ਗੱਲ ਜਾਇਜ਼ ਨਹੀਂ।
ਹੂੰ ਹੂੰ ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਜਿਸ ਮਹਿਮਾਨ ਨੂੰ ਅੱਜ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ, ਬਹੁਤ ਸੁਲਝੇ ਹੋਏ ਇਨਸਾਨ ਹੈ। ਹਮੇਸ਼ਾ ਹੀ ਸਟੂਡੈਂਟ ਦੇ ਹਿੱਤ ਦੀ ਗੱਲ ਉਹਨਾਂ ਨੇ ਕੀਤੀ ਹੈ। ਯੂਨਾਈਟਿਡ sikh ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਨੇ। ਇਸ ਤੋਂ ਇਲਾਵਾ ਸਿੱਖੀ ਦੇ ਪ੍ਰਚਾਰ ਲਈ ਵੀ ਕੰਮ ਕਰ ਰਹੇ ਨੇ ਔਰ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਵੀ ਬਹੁਤ ਜ਼ਿਆਦਾ ਸੁਲਝੇ ਹੋਏ ਆ। ਹਰ ਵਿਸ਼ੇ ਤੇ ਗੱਲ ਕਰਨ ਲਈ ਉਹ ਪਰਪੱਕ ਨੇ। ਤਾਂ ਉਹਨਾਂ ਦਾ ਨਾਮ ਹੈ ਜੁਗਰਾਜ ਸਿੰਘ ਮਝੈਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡਾ ਸਵਾਗਤ ਹੈ Nirpakh Post ਤੇ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਤੁਸੀਂ ਇੱਕ ਸੁਲਝੇ ਹੋਏ ਇਨਸਾਨ ਹੋ, ਮੈਂ ਇਸ ਕਰਕੇ ਕਿਹਾ ਕਿ ਜਦੋਂ ਮੈਂ ਤੁਹਾਡੀ ਇੰਟਰਵਿਊ ਕਰਨੀ ਸੀ ਮੈਨੂੰ ਨਹੀਂ ਪਤਾ ਸੀ, ਪਰ ਮੈਂ ਉਸ ਤੋਂ ਬਾਅਦ ਤੁਹਾਡੀਆਂ ਬਹੁਤ ਸਾਰੀਆਂ ਇੰਟਰਵਿਊ ਸੁਣੀਆਂ, ਤੁਹਾਡੇ ਥਾਟ ਆ ਜਿਹੜੇ ਮੈਂ ਜਾਣੇ ਆ। ਪਰ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਗੱਲ ਕਰਨਾ ਚਾਹੁੰਦੀ ਹਾਂ, ਰੀਸੈਂਟਲੀ ਆਪਾਂ ਦੇਖਿਆ ਕਿ ਪੰਜਾਬ ਪਾਕਿਸਤਾਨ ਦੇ ਹਾਲਾਤ ਆ ਜਿਹੜੇ ਬਹੁਤ ਤਣਾਅਪੂਰਨ ਹੋ ਗਏ ਸੀ। ਬਹੁਤ ਸਾਰੀਆਂ ਗੱਲਾਂ ਇੱਧਰੋਂ ਵੀ ਹੋਈਆਂ, ਉੱਧਰੋਂ ਵੀ ਹੋਈਆਂ, ਬਹੁਤ ਸਾਰੀਆਂ ਵੀਡੀਓਜ਼ ਵੀ ਵਾਇਰਲ ਹੋਈਆਂ। ਕਿਵੇਂ ਦੇਖਦੇ ਹੋ ਤੁਸੀਂ?
ਘਟਨਾਵਾਂ ਦੇ ਕਾਰਨ ਹੁੰਦੇ ਆ ਤੇ ਘਟਨਾਵਾਂ ਦੇ ਪ੍ਰਭਾਵ ਹੁੰਦੇ ਆ।
ਜੀ।
ਇਫੈਕਟ ਕਾਜ਼ ਦੀ ਥਿਊਰੀ ਚੱਲਦੀ ਹੈ।
ਹੂੰ
ਕਾਰਨ ਤੋਂ ਬਿਨਾਂ ਘਟਨਾ ਨਹੀਂ ਵਾਪਰਦੀ ਤੇ ਜਦੋਂ ਘਟਨਾ ਵਾਪਰ ਜਾਂਦੀ ਹੈ ਫਿਰ ਉਹਦੇ ਪ੍ਰਭਾਵ ਸਾਹਮਣੇ ਆਉਂਦੇ ਆ।
ਜੀ।
ਜਦੋਂ ਕਿਸੇ ਹਾਲਾਤ ਨੂੰ ਦੇਖਣਾ ਹੋਵੇ ਤਾਂ ਪਿੱਛੇ ਦੇਖੋ ਕਿਹੜੀਆਂ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਕਰਕੇ ਆਹ ਸਿਚੁਏਸ਼ਨ ਅੱਜ ਪੈਦਾ ਹੋ ਗਈ, ਜਾਂ ਅੱਜ ਵਾਲੀਆਂ ਘਟਨਾਵਾਂ ਦੇ ਅੱਗੇ ਨਤੀਜੇ ਕੀ ਹੋਣਗੇ।
ਹੂੰ ਜੀ। ਹੂੰ
ਜਦੋਂ ਅਸੀਂ ਇਹਨਾਂ ਚੀਜ਼ਾਂ ਤੇ ਵਿਚਾਰ ਕਰਨ ਲੱਗ ਜਾਂਦੇ ਹਾਂ, ਫਿਰ ਸਾਨੂੰ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ।
ਜੀ। ਹੂੰ
ਪਰਸੈਪਸ਼ਨ, ਧਾਰਨਾ ਕਹਿੰਦੇ ਆ ਜਿਹਨੂੰ ਅਸੀਂ।
ਜੀ ਜੀ।
ਕਈ ਵਾਰੀ ਇਹਦੇ 'ਚ ਬੜੇ ਇਲਿਊਜ਼ਨ ਹੋ ਜਾਂਦੇ ਆ, ਭਰਮ ਪੈਦਾ ਹੋ ਜਾਂਦੇ ਆ।
ਹੂੰ ਜੀ।
ਜੋ ਸਾਹਮਣੇ ਵਾਪਰ ਰਿਹਾ ਅਸਲ ਦੇ ਵਿੱਚ ਉਹ ਨਹੀਂ ਹੁੰਦਾ,
ਹੂੰ
ਅਸਲ ਦੇ ਵਿੱਚ ਕੁਝ ਹੋਰ ਹੁੰਦਾ ਆ।
ਜੀ।
ਪਰ ਪਰਸੈਪਸ਼ਨ ਵਾਸਤੇ ਇੱਕ ਗੈਸਟਾਲਟ ਦਾ ਸਕੂਲ ਆ ਸਾਈਕੋਲੋਜੀ ਦਾ, ਉਹ ਕਹਿੰਦਾ ਕਿ ਜੇ ਕਿਸੇ ਤਸਵੀਰ ਨੂੰ ਦੇਖਣਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ, ਤੇ ਉਹਨੂੰ ਪੂਰਾ ਦੇਖੋ, ਹਿੱਸਿਆਂ 'ਚ ਨਾ ਦੇਖੋ।
ਹੂੰ ਜੀ।
ਕਹਿੰਦਾ ਵੋਲ ਹੈ ਨਾ ਜਿਹੜਾ,
ਹੂੰ
ਉਹ ਜ਼ਿਆਦਾ ਆ। ਤੁਸੀਂ ਪਾਰਟਸ ਦੇਖੋਗੇ ਚੀਜ਼ ਨੂੰ, ਗੱਲ ਸਮਝ ਨਹੀਂ ਆਊਗੀ। ਜਦੋਂ ਪੂਰੀ ਪਿਕਚਰ ਨੂੰ ਦੇਖੋਗੇ ਤੇ ਘਟਨਾਵਾਂ ਨੂੰ ਨਾਲ ਰੱਖੋਗੇ, ਕਾਰਨਾਂ ਨੂੰ ਨਾਲ ਰੱਖੋਗੇ, ਫਿਰ ਸਮਝ ਆ ਜਾਊ ਕਿ ਅਜਿਹਾ ਕਿਉਂ ਵਾਪਰਿਆ।
ਜੀ। ਹੂੰ ਹੂੰ ਹੂੰ
ਜੋ ਪੰਜਾਬ ਦੀ ਧਰਤੀ ਦੇ ਉੱਤੇ ਤਣਾਅ ਵਧਿਆ,
ਜੀ।
ਇਹ ਹੈਰਾਨੀ ਦੀ ਗੱਲ ਹੋਈ ਕਿ ਪੰਜਾਬ ਦੇ ਲੋਕਾਂ ਨੇ ਜੰਗ ਨੂੰ ਨਾ ਕੀਤੀ,
ਹੂੰ ਬਿਲਕੁਲ, ਕਿਉਂਕਿ ਲੋਕ ਇੱਧਰਲੇ ਵੀ ਕਹਿੰਦੇ ਸੀ ਕਿ ਉਧਰੋਂ ਵੀ।
ਉਧਰੋਂ ਵੀ ਤੇ ਉਧਰੋਂ ਵੀ, ਦੋਵਾਂ ਪਾਸਿਓਂ ਵੀ ਅਸੀਂ ਜੰਗ ਨਹੀਂ ਚਾਹੁੰਦੇ, ਕਿਉਂਕਿ ਇਹ ਜੰਗ ਦੇ ਪਿੱਛੇ ਘਟਨਾ ਕੀ ਆ?
ਜੀ ਬਿਲਕੁਲ। ਨਹੀਂ ਚਾਹੁੰਦੇ। ਹੂੰ
ਇਹਦੇ ਪਿੱਛੇ ਘਟਨਾ ਆ ਪਹਿਲਗਾਮ।
ਬਿਲਕੁਲ।
ਪਹਿਲਗਾਮ ਦੇ ਵਿੱਚ ਯਾਤਰੂਆਂ ਦੇ ਉੱਤੇ ਹਮਲਾ ਹੁੰਦਾ, ਅਣਪਛਾਤੇ ਬੰਦੇ ਆਉਂਦੇ ਆ, ਉਹ ਮਾਰਦੇ ਆ ਤੇ ਚਲੇ ਜਾਂਦੇ ਆ।
ਹੂੰ ਜੀ। ਹੂੰ
ਇਹ ਪਾਰਟ ਆਫ ਇਨਵੈਸਟੀਗੇਸ਼ਨ ਆ।
ਬਿਲਕੁਲ।
ਪਰ ਇੱਥੇ ਭਾਰਤ ਦਾ ਮੀਡੀਆ ਕਹਿੰਦਾ ਕਿ ਉਹ ਬੰਦੇ ਪਾਕਿਸਤਾਨ ਤੋਂ ਆਏ ਤੇ ਪਾਕਿਸਤਾਨ ਹੀ ਚਲੇ ਗਏ।
ਹੂੰ
ਇਹ ਦੱਸਣਗੇ ਕਿ ਕੀ ਸੋਰਸ ਇਹਨਾਂ ਦੇ ਕੋਲ, ਵੀ ਉਹ ਕਿਹੜੇ border ਤੋਂ ਪਾਰ ਹੋਏ, ਕਿਹੜੇ ਜਹਾਜ਼ 'ਚ ਬਹਿ ਕੇ ਆਏ, ਕਿਹੜੀਆਂ ਉਹਨਾਂ ਨੇ ਗੱਡੀਆਂ ਵਰਤੀਆਂ border ਤੋਂ ਲੈ ਕੇ ਪਹਿਲਗਾਮ ਦੇ ਉਸ ਮੈਦਾਨ ਤੱਕ ਦੀਆਂ, ਤੇ ਬਾਅਦ 'ਚ ਗਏ ਕਿੱਥੇ।
ਜੀ। ਹੂੰ ਜੀ। ਹੂੰ ਹੂੰ
ਮੀਡੀਆ ਦਾ ਫਰਜ਼ ਹੈ ਨਾ ਕਿ ਗੱਲ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਲੋਕਾਂ ਤੱਕ ਦੱਸੇ।
ਜੀ। ਹੂੰ
ਮਿਸ ਇਨਫੋਰਮੇਸ਼ਨ ਦੇਣਾ ਮੀਡੀਆ ਦਾ ਫਰਜ਼ ਨਹੀਂ।
ਹੂੰ
ਪਰ ਉਹਨਾਂ ਮਿਸ ਇਨਫੋਰਮੇਸ਼ਨ ਦਿੱਤੀ ਤੇ ਭਾਰਤ ਦੇ ਜਨੂਨੀਆਂ ਨੇ ਕਿਹਾ ਕਿ ਤਬਾਹ ਕਰ ਦਿਓ ਪਾਕਿਸਤਾਨ ਨੂੰ, ਮਿਜ਼ਾਈਲਾਂ ਛੱਡ ਦਿਓ, ਬੰਬ ਛੱਡ ਦਿਓ।
ਹੂੰ ਜੀ।
ਮੀਡੀਆ ਇੱਥੋਂ ਤੱਕ ਦੱਸਣ ਲੱਗ ਗਿਆ ਕਿ ਕਰਾਚੀ ਪਹੁੰਚ ਗਈ ਭਾਰਤ ਦੀ ਫੌਜ,
ਅੱਧੇ ਪਾਕਿਸਤਾਨ ਤੇ ਕਬਜ਼ਾ ਵੀ ਕਰ ਲਿਆ ਸੀ।
ਰਾਵਲਪਿੰਡੀ ਪਹੁੰਚ ਗਈ ਭਾਰਤ ਦੀ ਫੌਜ।
ਹੂੰ ਜੀ।
ਤੇ ਭਾਰਤ ਦੀ ਫੌਜ ਇਹ ਕਹਿੰਦੀ ਅਸੀਂ ਤਾਂ ਐਲ ਓ ਸੀ ਕ੍ਰਾਸ ਹੀ ਨਹੀਂ ਕੀਤੀ, ਅਸੀਂ ਤਾਂ ਏਅਰ ਸਪੇਸ ਨਹੀਂ ਆਪਣੀ ਛੱਡੀ, ਅਸੀਂ ਤਾਂ ਬਸ ਆਪਣੀ ਏਅਰ ਸਪੇਸ ਦੇ ਵਿੱਚੋਂ ਨਿਸ਼ਾਨੇ ਬੰਨ੍ਹ ਕੇ ਮਿਜ਼ਾਈਲਾਂ ਚਲਾਈਆਂ ਨੇ, ਪਰ ਅਸੀਂ ਤਾਂ ਏਅਰ ਸਪੇਸ ਨਹੀਂ ਛੱਡੀ।
ਹੂੰ ਜੀ। ਹੂੰ
ਤੇ ਇਹ ਏਡੀ ਵੱਡੀ ਗਲਤ ਜਾਣਕਾਰੀ ਭਾਰਤ ਦੇ ਲੋਕਾਂ ਨੂੰ ਮੀਡੀਆ ਨੇ ਦਿੱਤੀ ਹੈ, ਕੋਈ ਕਾਰਵਾਈ ਨਹੀਂ ਹੋਈ।
ਹੂੰ ਜੀ।
ਹਾਲਾਂਕਿ ਇਹਦੇ ਤੇ ਐਕਟ ਬਣਿਆ ਹੋਇਆ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮਿਸ ਇਨਫੋਰਮੇਸ਼ਨ ਦੇਣ ਦੀ, ਪਰ ਨਹੀਂ ਹੋਈ।
ਹੂੰ <clears throat> ਜੀ।
ਅਸੀਂ ਇਹ ਸਮਝਦੇ ਹਾਂ ਕਿ ਉਹ ਵੀ ਭਾਰਤ ਦੀ ਜੰਗ ਦੀ ਇੱਕ ਟੈਕਟਿਕ ਸੀ, ਤਣਾਅ ਪੈਦਾ ਕਰਨਾ, ਮਾਹੌਲ ਬਣਾਉਣਾ ਕਿ ਭਾਰਤ ਦੀ ਫੌਜ ਨੇ ਆਹ ਕਰਤਾ, ਉਹ ਕਰਤਾ।
ਹੂੰ ਹੂੰ
ਉਹਦੇ ਤੋਂ ਬਾਅਦ ਜਿਹੜੇ ਨਤੀਜੇ ਸਾਹਮਣੇ ਆਏ ਉਹ ਬੜੇ ਹੈਰਾਨੀਜਨਕ ਨੇ।
ਹੂੰ
ਪਹਿਲਗਾਮ ਦੀ ਘਟਨਾ ਨੂੰ ਅਸੀਂ ਦੋ ਪੱਖਾਂ 'ਚ ਦੇਖਦੇ ਹਾਂ। ਇੱਕ ਤਾਂ ਇਹ ਹੈ ਕਿ ਕਸ਼ਮੀਰ ਦੇ ਜਿਹੜੇ ਲੜਾਕੇ ਨੇ, ਕਸ਼ਮੀਰ ਦੀ ਆਜ਼ਾਦੀ ਲਈ ਲੜ ਰਹੇ ਮਿਲੀਟੈਂਟਸ,
ਜੀ।
ਇਹ ਉਹਨਾਂ ਦਾ ਕੰਮ ਆ।
ਹੂੰ।
ਦੂਸਰਾ, ਅਸੀਂ ਸਮਝਦੇ ਹਾਂ ਕਿ ਜਿਵੇਂ ਚਿੱਟੀ ਸਿੰਘਪੁਰਾ ਦੇ ਵਿੱਚ ਛੱਤੀ ਸਿੱਖਾਂ ਨੂੰ ਭਾਰਤ ਦੀ ਸਰਕਾਰ ਨੇ, ਇਹਨਾਂ ਦੀਆਂ ਏਜੰਸੀਆਂ ਨੇ ਮਾਰਿਆ ਸੀ, ਅਜੇ ਤੱਕ ਉਹਦੀ ਤਫਤੀਸ਼ ਨਹੀਂ ਹੋਈ, ਬੰਦੇ ਨਹੀਂ ਲੱਭੇ ਗਏ, ਦੋਸ਼ੀ ਨਹੀਂ ਲੱਭੇ।
ਹੂੰ।
ਉਦੋਂ ਬਿਲ ਕਲਿੰਟਨ ਆਇਆ ਸੀ, ਇਸ ਵਾਰੀ ਜੇਡੀ ਵਾਂਸ ਆਇਆ, ਉਪ ਰਾਸ਼ਟਰਪਤੀ।
ਬਿਲਕੁਲ ਬਿਲਕੁਲ, ਚਰਚਾ ਰਹੀ ਹੈ, ਇਹਨਾਂ ਗੱਲਾਂ ਨੂੰ ਜੋੜ ਕੇ ਦੇਖਿਆ ਜਾਂਦਾ ਰਿਹਾ।
ਵੀ ਉਪ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਅਮਰੀਕਾ ਜਿਹੜਾ ਜੇਡੀ ਵਾਂਸ ਇੱਥੇ ਆਇਆ, ਉਹਦੇ ਕਰਕੇ ਇਹ ਹਮਲਾ ਹੋਇਆ ਕਿ ਸ਼ਾਇਦ ਉਹਨਾਂ ਦੀ ਪਾਕਿਸਤਾਨ ਦੀ ਇਮੇਜ ਮਾੜੀ ਕਰਨੀ ਹੋਵੇ।
ਹੂੰ। ਜੀ। ਹੂੰ।
ਜਿੱਥੋਂ ਤੱਕ ਅਸੀਂ ਪਹਿਲੀ ਚੀਜ਼ ਦੀ ਗੱਲ ਕਰਦੇ ਹਾਂ ਕਿ ਉਹ ਜੇ ਵਾਕਿਆ ਹੀ ਕਸ਼ਮੀਰ ਦੀ ਆਜ਼ਾਦੀ ਦੇ ਲੜਾਕਿਆਂ ਨੇ ਕੀਤਾ ਹੋਵੇ, ਫਿਰ ਤਾਂ ਉਹ ਉਸ ਕੰਮ ਦੇ ਵਿੱਚ ਸਫਲ ਹੋ ਗਏ, ਕਿਉਂਕਿ ਕਿਸੇ ਬੰਦੇ ਨੂੰ ਮਾਰਨਾ ਜਾਂ ਕਤਲ ਕਰਨਾ ਵੱਡੀ ਸ਼ਖਸੀਅਤ ਦੇ ਜਾਂ ਵੱਡੇ ਦੇਸ਼ ਦੇ ਨੁਮਾਇੰਦੇ ਦੇ ਭਾਰਤ ਵਿੱਚ ਆਉਣ ਤੇ ਕਿਉਂ ਹੋਊਗਾ?
ਹੂੰ। ਹੂੰ। ਹੂੰ।
ਆਪਣੇ ਵੱਲ ਧਿਆਨ ਖਿੱਚਣ ਲਈ, ਆਪਣੀ ਮੂਵਮੈਂਟ ਵੱਲ ਧਿਆਨ ਖਿੱਚਣ ਲਈ।
ਹੂੰ। ਜੀ।
ਉਹਨਾਂ ਨੇ ਧਿਆਨ ਖਿੱਚਿਆ।
ਹੂੰ।
ਪਾਕਿਸਤਾਨ ਬੜੇ ਚਿਰ ਤੋਂ ਜ਼ੋਰ ਲਾਉਂਦਾ ਸੀ ਕਿ ਕਸ਼ਮੀਰ ਸਮੱਸਿਆ ਦੇ ਉੱਤੇ ਵੱਡੇ ਦੇਸ਼ ਗੱਲ ਕਰਨ, ਅਮਰੀਕਾ ਬੋਲੇ, ਟਰੰਪ ਬੋਲੇ, ਓ ਆਈ ਸੀ ਵਾਲੇ, ਆਰਗੇਨਾਈਜੇਸ਼ਨ ਆਫ ਇਸਲਾਮਿਕ ਕੋਆਪਰੇਸ਼ਨਸ, ਜਿਹਦੇ ਵਿੱਚ ਸਾਊਦੀਆ ਸਮੇਤ ਹੋਰ ਬਹੁਤ ਸਾਰੀਆਂ ਇਸਲਾਮਿਕ ਕੰਟਰੀਆਂ ਆਉਂਦੀਆਂ ਨੇ, ਉਹ ਬੋਲਣ, ਪਰ ਉਹ ਬੋਲਦੇ ਨਹੀਂ ਸੀ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਪਰ ਇਸ ਵਾਰੀ ਹੈਰਾਨੀ ਦੀ ਗੱਲ ਹੈ ਕਿ ਸਾਰੇ ਹੀ ਬੋਲ ਪਏ।
ਹੂੰ।
ਇਸ ਵਾਰੀ ਟਰੰਪ ਸਾਹਿਬ ਵੀ ਕਹਿੰਦੇ ਆ ਕਿ ਮੈਂ ਭਾਰਤ ਤੇ ਪਾਕਿਸਤਾਨ ਦਾ ਝਗੜਾ ਮੁਕਾ ਦਿੱਤਾ,
ਔਰ ਇਹ ਵੀ ਕਹਿ ਰਹੇ ਕਿ ਪਰਮਾਣੂ ਹਮਲੇ ਤੋਂ ਬਚਾਤਾ।
ਮੈਂ ਨੋਬਲ ਸ਼ਾਂਤੀ ਪੁਰਸਕਾਰ ਦਾ ਦਾਅਵੇਦਾਰ ਬਣ ਗਿਆ।
ਹੂੰ। ਜੀ।
ਮੈਂ ਇਹਨਾਂ ਨੂੰ ਸਿੱਧਾ ਕਿਹਾ ਕਿ ਬੰਦੇ ਦੇ ਪੁੱਤ ਬਣ ਜੂ, ਨਹੀਂ ਤੇ ਵਪਾਰ ਨਹੀਂ ਕਰੂੰਗਾ।
ਹੂੰ।
ਜੇ ਜੰਗ ਕਰੋਗੇ ਵਪਾਰ ਨਹੀਂ ਕਰੂੰਗਾ, ਜੰਗ ਬੰਦ ਕਰੋਗੇ ਤੇ ਮੈਂ ਵਪਾਰ ਕਰੂੰਗਾ।
ਹੂੰ। ਹੂੰ।
ਇਹ ਟਿਕ ਕੇ ਬਹਿ ਗਏ ਆ, ਮੈਂ ਸ਼ਾਂਤੀ ਸਥਾਪਿਤ ਕਰਤੀ।
ਹੂੰ।
ਪਰ ਜਿਹੜੀ ਕਸ਼ਮੀਰ ਦੀ ਸਮੱਸਿਆ ਵਾ, ਮੈਂ ਉਹ ਵੀ ਵਿੱਚ ਪੈ ਕੇ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ।
ਹੂੰ। ਹੂੰ।
ਇਹ ਗੱਲ ਕਰਵਾ ਲੈਣੀ ਤੇ ਓ ਆਈ ਸੀ ਦੇ ਕੋਲੋਂ ਲੈਟਰ ਦਵਾ ਦੇਣੀ ਸੀਜ਼ ਫਾਇਰ ਤੋਂ ਬਾਅਦ ਵੀ ਚੰਗਾ ਹੋਇਆ ਜਿਹੜਾ ਕਸ਼ਮੀਰ ਭਾਰਤ ਦੇ ਕਬਜ਼ੇ ਦੇ ਥੱਲੇ ਆ, ਉਹਦੇ ਬਾਰੇ ਵੀ ਗੱਲ ਹੋ ਜਾਣੀ ਚਾਹੀਦੀ ਹੈ ਇਸ ਵਾਰ।
ਹੂੰ। ਹੂੰ। ਹੂੰ।
ਇਹਦੇ ਵਿੱਚ ਉਹ ਬੰਦੇ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਉਹ ਤਾਂ ਫਿਰ ਕਾਮਯਾਬ ਹੋ ਗਏ।
ਜੀ ਜੀ।
ਜੇ ਅਸੀਂ ਕਹਿ ਦਈਏ ਕਿ ਉਹ ਘਟਨਾ ਨੂੰ ਅੰਜਾਮ ਪਾਕਿਸਤਾਨ ਨੇ ਜਾਂ ਉਹਨਾਂ ਦੀ ਏਜੰਸੀ I S I ਨੇ ਦਿੱਤਾ, ਉਹ ਤਾਂ ਫਿਰ ਕਾਮਯਾਬ ਹੋ ਗਏ।
ਹੂੰ। ਹੂੰ। ਹੂੰ।
ਤੁਸੀਂ ਇਹ ਦੇਖੋ, ਜਦੋਂ ਕਿਤੇ ਵੀ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਆ, ਗੋਲਾਬਾਰੀ ਚੱਲਦੀ ਆ ਜਾਂ ਲੋਕ ਮਰਦੇ ਆ, ਉਹਦੇ ਨਾਲ ਦੀ ਨਾਲ ਇੱਕ ਡਿਪਲੋਮੈਟਿਕ ਵਾਰਫੇਅਰ ਸ਼ੁਰੂ ਹੋ ਜਾਂਦਾ ਆ, ਜਿਹੜਾ ਕਿ ਦੇਸ਼ਾਂ ਦੇ ਡਿਪਲੋਮੈਟਸ ਲੜਦੇ ਆ।
ਹੂੰ।
ਫਿਰ ਫਿਰ ਉਹਨਾਂ ਦੀਆਂ ਨੈਗੋਸ਼ੀਏਸ਼ਨਾਂ ਹੁੰਦੀਆਂ, ਫਿਰ ਉਹ ਸੌਦੇ ਕਰਦੇ ਆ, ਫਿਰ ਉਹਦੇ 'ਚ ਉਹ ਕੋਈ ਨਾ ਕੋਈ ਜਿੱਤ ਪ੍ਰਾਪਤ ਕਰਕੇ ਦਿੰਦੇ ਆ, ਜਿਹਨੂੰ ਕੂਟਨੀਤੀ ਕਹਿੰਦੇ ਆ।
ਜੀ। ਹੂੰ। ਹੂੰ। ਹੂੰ।
ਇਸ ਵਾਰੀ ਕੂਟਨੀਤੀ ਦੇ ਤੌਰ ਤੇ ਅਸੀਂ ਫੇਲ ਹੋਏ ਹਾਂ, ਭਾਰਤ ਫੇਲ ਹੋਇਆ ਕੂਟਨੀਤਿਕ ਤੌਰ ਦੇ ਉੱਤੇ।
ਜੀ।
ਅਸੀਂ ਕੀ ਹਾਸਲ ਕੀਤਾ ਇਸ ਘਟਨਾ ਦੇ ਵਿੱਚੋਂ?
ਹੂੰ। ਹੂੰ।
ਅਸੀਂ ਇਹ ਕਿਹਾ ਕਿ ਛੱਬੀ ਲੋਕ ਮਾਰੇ ਗਏ, ਤੇ ਅਸੀਂ ਉਹਨਾਂ ਦਾ ਬਦਲਾ ਲਿਆ, ਅਸੀਂ ਤਾਂ ਪੰਜਾਹ ਹੋਰ ਮਰਵਾਤੇ ਆ।
ਜੀ। ਬਿਲਕੁਲ।
ਪ੍ਰਧਾਨ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਆਪਣਾ ਸੰਬੋਧਨ ਦਿੰਦੇ ਆ, ਪੁੰਛ ਦਾ ਜ਼ਿਕਰ ਹੀ ਨਹੀਂ ਕੀਤਾ।
ਆਰਮੀ ਵਾਲੇ ਜੀ। ਹੂੰ। ਬਿਲਕੁਲ।
ਜਿੱਥੇ ਇੰਨੀ ਜ਼ਿਆਦਾ ਬੰਬਿੰਗ ਹੋਈ ਹੈ, ਆਰਟੀਲਰੀ ਫਾਇਰ ਇੰਨਾ ਜ਼ਿਆਦਾ ਹੋਇਆ ਵਾ, ਜਿੱਥੇ ਇੰਨੇ ਜ਼ਿਆਦਾ ਮੋਰਟਰ ਦਾਗੇ ਗਏ ਆ, ਲੋਕਾਂ ਦੇ ਘਰ ਨੁਕਸਾਨੇ ਗਏ, ਉੱਥੇ ਕਿੰਨੇ ਪਰਿਵਾਰ ਉੱਜੜ ਗਏ।
ਹੂੰ। ਹੂੰ। ਜੀ।
ਰਾਗੀ ਅਮਰੀਕ ਸਿੰਘ ਦੀ ਬੇਟੀ ਅਠਾਰਾਂ ਸਾਲ ਦੀ ਆ, ਉਹ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਹੈ।
ਹੂੰ। ਹੂੰ। ਜੀ।
ਉਹ ਕਹਿ ਰਹੀ ਸੀ ਵੀ ਸਾਡੇ ਸਾਡੇ ਪਿਓ ਦਾ ਬਦਲਾ ਕੌਣ ਲਊਗਾ?
ਬਿਲਕੁਲ।
ਠੀਕ ਹੈ, ਤੁਹਾਨੂੰ ਜੰਗ ਕਰਨ ਦਾ ਚਾਅ, ਦੱਸੋ ਇਹਨਾਂ ਦਾ ਬਦਲਾ ਕੌਣ ਲਊਗਾ?
ਹੂੰ। ਜੀ।
ਤੇ ਉਹ ਬੀ ਐਸ ਐਫ ਦੇ ਜਵਾਨ ਜਿਹੜੇ ਸਰਹੱਦ ਦੇ ਉੱਤੇ ਪਾਕਿਸਤਾਨ ਦੇ ਜਨੂਨੀਆਂ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਨੇ, ਮਾਰੇ ਗਏ ਨੇ, ਉਹਨਾਂ ਦਾ ਬਦਲਾ ਕੌਣ ਲਊਗਾ?
ਹੂੰ। ਜੀ। ਹੂੰ। ਹੂੰ।
ਪੰਜਾਹ ਲੋਕ ਮਾਰੇ ਗਏ।
ਜੀ।
ਦੱਸਿਆ ਜਾਂਦਾ ਕਿ ਇਹਨਾਂ ਦੇ ਜਹਾਜ਼ ਵੀ ਡਿੱਗੇ ਨੇ, ਰਾਫੇਲ ਵੀ, ਕਿਉਂਕਿ ਇਹਨਾਂ ਦੇ ਵੱਡੇ ਅਫਸਰ ਇਹ ਕਹਿੰਦੇ ਆ ਕਿ ਕੰਬੈਟ ਦੇ ਵਿੱਚ ਤਾਂ ਲੌਸਸ ਹੁੰਦੇ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ, ਪਰ ਗਿਣਤੀ ਨਹੀਂ ਦੱਸੀ ਕਿੰਨਾ ਨੁਕਸਾਨ ਹੋਇਆ।
ਹੂੰ। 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 ਜੀ।
ਦੂਸਰੇ ਪਾਸੇ ਇਹ ਕਹਿੰਦੇ ਕਿ ਅਸੀਂ ਪਾਕਿਸਤਾਨ ਦੇ ਆਹ ਆਹ ਠਿਕਾਣੇ ਜਿਹੜੇ ਆ ਤਬਾਹ ਕਰ ਦਿੱਤੇ ਆ, ਪਰ ਪਾਕਿਸਤਾਨ ਵਾਲੇ ਕਹਿੰਦੇ ਠਿਕਾਣੇ ਨਹੀਂ ਤਬਾਹ ਕੀਤੇ, ਤੁਸੀਂ ਇੰਨੇ ਲੋਕਾਂ ਦੇ ਨਜਾਇਜ਼ ਘਰ ਤਬਾਹ ਕਰ ਦਿੱਤੇ, ਇੰਨੇ ਨਜਾਇਜ਼ ਛੋਟੇ ਛੋਟੇ ਬੱਚੇ ਦੋ ਦੋ ਸਾਲ ਦੇ ਜਿਨ੍ਹਾਂ ਦੀਆਂ ਉਹਨਾਂ ਫੋਟੋਆਂ ਪਾਈਆਂ, ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਬੀਬੀਆਂ, ਉਹਨਾਂ ਦੀਆਂ ਉਹਨਾਂ ਵੀਡੀਓ ਪਾਈਆਂ।
ਹੂੰ। ਜੀ।
ਇੱਕ ਬੰਦਾ ਰੋ ਰਿਹਾ, ਕਹਿੰਦਾ ਮੇਰੇ ਚਾਰ ਬੱਚੇ ਮਾਰੇ ਗਏ, ਮੈਂ ਕੀ ਲੈਣਾ ਤੁਹਾਡੀ ਜੰਗ ਤੋਂ।
ਹੂੰ। ਹੂੰ। ਜੀ।
ਉਹ ਆਮ ਲੋਕ ਜਿਹੜੇ ਮਾਰੇ ਗਏ ਆ, ਉਜਾੜਾ ਉਹਨਾਂ ਦਾ ਹੋਇਆ, ਉਹਨਾਂ ਮਾਵਾਂ ਦਾ ਉਜਾੜਾ ਹੋਇਆ ਜਿਨ੍ਹਾਂ ਦੇ ਪੁੱਤਾਂ ਨੇ ਵਾਪਸ ਨਹੀਂ ਆਉਣਾ, ਉਹਨਾਂ ਭੈਣਾਂ ਦਾ ਉਜਾੜਾ ਹੋਇਆ ਜਿਨ੍ਹਾਂ ਦੇ ਭਰਾਵਾਂ ਨੇ ਵਾਪਸ ਨਹੀਂ ਆਉਣਾ।
ਹੂੰ। ਹੂੰ। ਬਿਲਕੁਲ। ਜੀ।
ਤੇ ਪ੍ਰਧਾਨ ਮੰਤਰੀ ਸਾਹਿਬ ਨੇ ਸੰਬੋਧਨ ਕੀਤਾ ਤੇ ਪੁੰਛ ਨੂੰ ਭੁੱਲ ਹੀ ਗਏ।
ਹੂੰ।
ਇਹ ਬੜੀ ਪਰੇਸ਼ਾਨੀ ਦੀ ਗੱਲ ਆ। ਪੁੰਛ ਦੇ ਲੋਕਾਂ ਲਈ ਵੀ ਇਹ ਸਦਮਾ ਬਹੁਤ ਵੱਡਾ ਹੋਊਗਾ ਕਿ ਇੰਨੇ ਮਿੰਟ ਪ੍ਰਧਾਨ ਮੰਤਰੀ ਸਾਹਿਬ ਬੋਲ ਗਏ ਤੇ ਪੁੰਛ ਦਾ ਜ਼ਿਕਰ ਤੱਕ ਨਹੀਂ ਕੀਤਾ।
ਜੀ। ਹੂੰ। ਹੂੰ।
ਉਹਨਾਂ ਨੂੰ ਪਾਕਿਸਤਾਨ ਦੇ ਬੰਬਾਂ ਦੀ ਛਾਵੇਂ ਸੁੱਟ ਦਿੱਤਾ ਵੀ ਮਰੋ, ਉਹਨਾਂ ਨੂੰ ਇਵੈਕੂਏਟ ਨਹੀਂ ਕੀਤਾ ਗਿਆ, ਉਹਨਾਂ ਦੇ ਬਚਾਅ ਲਈ ਕੁਝ ਨਹੀਂ ਕੀਤਾ ਗਿਆ।
ਹੂੰ। ਜੀ। ਹੂੰ।
ਉੱਥੋਂ ਦੇ ਲੋਕ ਰੋ ਰਹੇ ਨੇ। ਉੱਥੇ ਗੁਰਦੁਆਰੇ ਤੇ ਵੀ ਬੰਬ ਵੱਜਦਾ, ਮਸਜਿਦ ਤੇ ਵੀ ਬੰਬ ਵੱਜਦਾ, ਮੰਦਰਾਂ ਤੇ ਵੀ ਬੰਬ ਡਿੱਗਦੇ ਆ, ਈਵਨ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ ਤੇ ਗੱਡੀਆਂ ਤੇ ਬੰਬ ਡਿੱਗਦੇ ਆ।
ਹੂੰ। ਜੀ, ਔਰ ਉਹਨਾਂ ਚੀਜ਼ਾਂ ਦਾ ਜ਼ਿਕਰ ਹੀ ਨਹੀਂ ਹੈ।
ਉਸ ਚੀਜ਼ ਤੇ ਪ੍ਰਧਾਨ ਮੰਤਰੀ ਜ਼ਿਕਰ ਹੀ ਨਹੀਂ ਕਰਦਾ।
ਹੂੰ।
ਇਹ ਚੀਜ਼ ਹੈਰਾਨੀ ਦੀ ਗੱਲ ਆ।
ਹੂੰ।
ਪਰ ਦੂਸਰੇ ਪਾਸੇ ਦੇਖੀਏ ਇਸ ਡਿਪਲੋਮੈਟਿਕ ਲੜਾਈ ਦੇ ਵਿੱਚ ਤੇ ਪਾਕਿਸਤਾਨ ਨੇ ਅਮਰੀਕਾ ਦੇ ਕੋਲੋਂ ਵੀ ਕਸ਼ਮੀਰ ਦੀ ਗੱਲ ਕਰਵਾ ਦਿੱਤੀ ਹੈ, ਓ ਆਈ ਸੀ ਵੀ ਖੜਾ ਹੋ ਗਿਆ ਉਹਨਾਂ ਦੇ ਹੱਕ 'ਚ, ਚਾਈਨਾ ਵੀ ਸਿੱਧੇ ਤੌਰ ਤੇ ਖੜਾ ਹੋ ਗਿਆ, ਤੁਰਕੀ ਵੀ ਸਿੱਧੇ ਤੌਰ ਤੇ ਖੜਾ ਹੋ ਗਿਆ।
ਹੂੰ। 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 ਹੂੰ।
ਭਾਰਤ ਦੇ ਹੱਕ 'ਚ ਕੌਣ ਖੜਾ?
ਹੂੰ।
ਬੰਗਲਾਦੇਸ਼ ਵੀ ਨਹੀਂ ਖੜਾ।
ਜੀ।
ਬੰਗਲਾਦੇਸ਼ ਦਾ ਵੀ ਇੱਕ ਵੱਡਾ ਅਫਸਰ ਕਹਿੰਦਾ ਕਿ ਸਾਨੂੰ ਵੀ ਜਿਹੜੀਆਂ ਸੈਵਨ ਸਿਸਟਰ ਸਟੇਟਸ ਨੇ ਇਹਨਾਂ ਤੇ ਕਬਜ਼ਾ ਕਰ ਲੈਣਾ ਚਾਹੀਦਾ, ਜੰਗ ਦੇ ਹਾਲਾਤ ਬਣਦੇ ਆ। ਤੇ
ਹੂੰ।
ਭਾਰਤ ਦੇ ਹੱਕ ਦੇ ਵਿੱਚ ਤਾਂ ਅਮਰੀਕਾ ਵੀ ਸਿੱਧੇ ਤੌਰ ਤੇ ਨਹੀਂ ਖੜਾ। ਉਹ ਕਹਿੰਦਾ ਮੈਂ ਵਿਚੋਲਗੀ ਕਰ ਸਕਦਾ, ਦੋਵਾਂ ਦੇ ਨਾਲ ਵਪਾਰ ਕਰੂੰਗਾ, ਤੁਹਾਡੇ ਨਾਲ ਵੀ ਤੇ ਉਹਨਾਂ ਨਾਲ ਵੀ।
ਹੂੰ। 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 ਬਿਲਕੁਲ, ਮੈਂ ਇਸੇ ਗੱਲ ਤੇ ਆਉਣਾ ਚਾਹੁੰਦੀ ਸੀ, ਜਿਸ ਤਰ੍ਹਾਂ ਕਿ ਅਮਰੀਕਾ ਵਿਚੋਲਗੀ ਕਰ ਗਿਆ, ਕੀ ਕੀ ਬੈਨੀਫਿਟ ਲੈ ਸਕਦੇ ਨੇ ਹੁਣ ਉਹ?
ਹੂੰ
ਕੋਈ ਤਾਂ ਬੈਨੀਫਿਟ ਹੋਏਗਾ ਹੀ।
ਦੇਖੋ ਜੀ, ਇਹ ਬਹੁਤ ਵੱਡੀ ਵੰਡੀ ਮੰਡੀ ਆ, ਇੰਨੇ ਕਰੋੜਾਂ ਦੀ ਆਬਾਦੀ ਆ।
ਹੂੰ। ਹੂੰ।
ਅਸੀਂ ਜੀਨਸ ਪਾ ਰਹੇ ਹਾਂ, ਇਹ ਅਮਰੀਕਾ ਦੀ ਹੈ।
ਹੂੰ। ਜੀ।
ਅਸੀਂ ਸਬਵੇ ਖਾ ਰਹੇ ਹਾਂ, ਇਹ ਅਮਰੀਕਾ ਦਾ।
ਹੂੰ ਹੂੰ
ਜਿੰਨਾ ਪ੍ਰੋਸੈਸਡ ਫੂਡ ਖਾ ਰਹੇ ਹਾਂ ਅਮਰੀਕਾ ਦਾ।
ਹੂੰ
ਵੱਡੀਆਂ ਵੱਡੀਆਂ ਗੱਡੀਆਂ ਅਮਰੀਕਾ ਦੀਆਂ ਇੱਥੇ ਆ ਰਹੀਆਂ, ਹਥਿਆਰ ਅਸੀਂ ਉਹਨਾਂ ਤੋਂ ਖਰੀਦ ਰਹੇ ਹਾਂ, ਡਾਲਰ ਦੇ ਵਿੱਚ ਅਸੀਂ ਵਪਾਰ ਕਰ ਰਹੇ ਹਾਂ।
ਜੀ। ਹੂੰ ਜੀ।
ਫਾਇਦਾ ਤਾਂ ਸਾਰਾ ਅਮਰੀਕਾ ਦਾ ਹੀ ਹੈ।
ਹੂੰ
ਜਿੱਥੇ ਵੀ ਜੰਗ ਲੱਗਦੀ ਹੈ, ਫਾਇਦਾ ਤਾਂ ਅਮਰੀਕਾ ਦਾ। ਅਮਰੀਕਾ ਕਹਿੰਦਾ ਸੀ ਮੈਂ ਚਾਈਨਾ ਨਾਲ ਵਪਾਰ ਨਹੀਂ ਕਰਨਾ, ਪਰ ਇਸੇ ਸਾਰੀ ਕਸ਼ਮਕਸ਼ ਦੇ ਵਿੱਚ ਉਹ ਚਾਈਨਾ ਦੇ ਨਾਲ ਵੀ ਵਪਾਰ ਦੀ ਸੰਧੀ ਵਿਆਨਾ ਦੇ ਵਿੱਚ ਕੱਲ੍ਹ ਕਰ ਗਿਆ।
ਹੂੰ ਬਿਲਕੁਲ, ਟੈਰਿਫ ਰੇਟ ਉਹਨਾਂ ਦੇ ਕਾਫੀ ਘਟਾ ਦਿੱਤੇ ਗਏ ਆ ਜਿਹੜੇ ਲਗਾਏ ਸੀ।
ਉਹਨਾਂ ਨੇ ਟੈਰਿਫ ਰੇਟ ਘਟਾ ਕੇ ਇੱਕ ਸੌ ਪੰਤਾਲੀ ਤੋਂ ਦਸ ਰਹਿਣ ਦਿੱਤੇ ਆ ਤੇ ਉਹਨਾਂ ਨੇ ਪੰਦਰਾਂ ਰਹਿਣ ਦਿੱਤੇ ਅਗਲੇ ਨੱਬੇ ਦਿਨਾਂ ਵਾਸਤੇ।
ਹੂੰ ਬਿਲਕੁਲ। ਹੂੰ ਜੀ।
ਹੁਣ ਇਹ ਚੀਜ਼ਾਂ ਭਾਰਤ ਦੇ ਲੋਕ ਕਦੋਂ ਸਮਝਣਗੇ?
ਹੂੰ
ਜਨੂਨ ਦੇ ਵਿੱਚ ਅੰਨੇ ਹੋ ਕੇ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਦੇ ਰਹੋਗੇ ਤੇ ਤੁਹਾਡੇ ਪੱਲੇ ਕੱਖ ਵੀ ਨਹੀਂ ਪੈਣਾ।
ਹੂੰ ਹੂੰ
ਤੁਸੀਂ ਛਿੱਤਰ ਵੀ ਖਾਓਗੇ ਤੇ ਗੰਢੇ ਵੀ ਖਾਓਗੇ, ਦੋਵੇਂ ਚੀਜ਼ਾਂ ਇਕੱਠੀਆਂ ਖਾਓਗੇ।
ਹੂੰ ਹੂੰ ਜੀ। ਪਰ ਸਰ ਇਹ ਵੀ ਹੈ ਕਿ ਧਰਮ ਦੇ ਨਾਂ ਤੇ ਹੀ ਕਿਉਂ, ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕ ਲੜਦੇ ਆ ਧਰਮ ਦੇ ਨਾਂ ਤੇ?
ਦੇਖੋ, ਧਰਮ ਦੇ ਨਾਲ ਇਮੋਸ਼ਨ ਜੁੜਿਆ ਹੁੰਦਾ ਜੀ, ਤੇ ਇਮੋਸ਼ਨ ਜਲਦੀ ਹਿੱਟ ਹੋ ਜਾਂਦਾ।
ਹੂੰ ਹੂੰ
ਜੇ ਬੰਦੇ ਦੇ ਇਮੋਸ਼ਨ ਨੂੰ ਹਿੱਟ ਕੀਤਾ ਜਾਵੇ ਤੇ ਧਰਮ ਦੇ ਨਾਂ ਦੇ ਉੱਤੇ ਜਲਦੀ ਝੰਡਾ ਚੱਕ ਕੇ ਖੜਾ ਹੋ ਜਾਂਦਾ।
ਹੂੰ
ਸਿੱਖਾਂ ਨੂੰ ਵੀ ਧਰਮ ਦੇ ਨਾਂ ਤੇ ਭੜਕਾਉਣ ਦੀ ਕੋਸ਼ਿਸ਼ ਹੋਈ ਹੈ।
ਹੂੰ
ਭਾਰਤ ਦੇ ਮੀਡੀਆ ਨੇ ਇਹ ਆਖਿਆ ਕਿ ਦਰਬਾਰ ਸਾਹਿਬ ਦੇ ਉੱਪਰ ਪਾਕਿਸਤਾਨ ਨੇ ਮਿਜ਼ਾਈਲ ਨਾਲ ਹਮਲਾ ਕਰਤਾ, ਅਸੀਂ ਤਾਂ ਮਸਾਂ ਹੀ ਰੋਕਿਆ।
ਜੀ। ਔਰ ਉਧਰ ਨਨਕਾਣਾ ਸਾਹਿਬ ਦੀ ਗੱਲ।
ਇੱਕ ਮਿਸ਼ਰਾ ਮਿਸ਼ਰਾ ਲੀਡਰ ਆ ਦਿੱਲੀ ਦਾ ਬੀਜੇਪੀ ਦਾ, ਉਹਨੇ ਤਾਂ ਪੋਸਟਰ ਪਾਤਾ ਕਿ ਮੋਦੀ ਐਂ ਬਾਂਹ ਕਰਕੇ ਖੜਾ ਸੱਚਖੰਡ ਦਰਬਾਰ ਸਾਹਿਬ ਦੇ ਉੱਤੇ ਵੀ ਮੈਂ ਬਚਾ ਲਿਆ, ਨਹੀਂ ਤਾਂ ਉਹਨਾਂ ਦਰਬਾਰ ਸਾਹਿਬ ਢਾਹ ਦੇਣਾ ਸੀ।
ਹੂੰ ਅੱਛਾ ਜੀ। ਹੂੰ
ਤੇ ਉਧਰ ਵਾਲੇ ਕਹਿੰਦੇ ਆ ਵੀ ਅਸੀਂ ਨਹੀਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੇ, ਅਸੀਂ ਨਹੀਂ punjab ਤੇ ਹਮਲਾ ਕਰ ਸਕਦੇ।
ਹੂੰ ਹੂੰ
ਨਨਕਾਣਾ ਸਾਹਿਬ ਦੇ ਲਾਗੇ ਮਿਜ਼ਾਈਲਾਂ ਡਿੱਗੀਆਂ, ਇਹ ਭਾਰਤ ਨੇ ਸੁੱਟੀਆਂ, ਭਾਰਤ ਨੇ ਹਮਲਾ ਕੀਤਾ ਨਨਕਾਣਾ ਸਾਹਿਬ ਤੇ।
ਜੀ। ਹੂੰ
ਗੱਲ ਸਪਸ਼ਟ ਹੁੰਦੀ ਹੈ ਕਿ ਇਸ ਖਿੱਤੇ ਦੇ ਵਿੱਚ ਸਿੱਖਾਂ ਦਾ ਅਕਸ ਉੱਭਰਿਆ ਰਾਜਨੀਤਿਕ ਤੌਰ ਤੇ।
ਹੂੰ ਹੂੰ
ਠੀਕ ਹੈ, ਸਿੱਖ ਸੰਗਠਿਤ ਨਹੀਂ ਹੈਗੇ, ਸਾਡੀ ਲੀਡਰਸ਼ਿਪ ਖੇਰੂ ਖੇਰੂ ਆ, ਅਸੀਂ ਆਪਸੀ ਕਲੇਸ਼ ਦੇ ਵਿੱਚ ਉਲਝੇ ਹੋਏ ਆ, ਪਰ ਦੋਵੇਂ ਜਾਣਦੇ ਆ ਕਿ ਸਾਡੀ ਅਹਿਮੀਅਤ ਕੀ ਹੈ ਇਸ ਖਿੱਤੇ ਦੇ ਵਿੱਚ।
ਹੂੰ ਜੀ। ਹੂੰ
ਪਾਕਿਸਤਾਨ ਸਾਡੇ ਨਾਲ ਸਿੱਧਾ ਨਹੀਂ ਲੜਨਾ ਚਾਹੁੰਦਾ ਤੇ ਭਾਰਤ ਸਾਡੇ ਤੋਂ ਬਿਨਾਂ ਨਹੀਂ ਲੜਨਾ ਚਾਹੁੰਦਾ।
ਜੀ।
ਇਹਨਾਂ ਦੋਵਾਂ ਦੀ ਮਜਬੂਰੀ ਆ।
ਹੂੰ
ਪਾਕਿਸਤਾਨ ਦੇ ਅਫਸਰ ਕਹਿੰਦੇ ਕਿ ਆਦਮਪੁਰ ਤੋਂ ਪੰਜ ਮਿਜ਼ਾਈਲਾਂ ਚੱਲਦੀਆਂ, ਇੱਕ ਮਿਜ਼ਾਈਲ ਆਦਮਪੁਰ ਹੀ ਫਟ ਜਾਂਦੀ ਆ ਤੇ ਚਾਰ ਅੰਮ੍ਰਿਤਸਰ ਦੇ ਇਲਾਕੇ 'ਚ ਆ ਕੇ ਡਿੱਗਦੀਆਂ।
ਹੂੰ ਹੂੰ
ਕੋਈ ਵੀ ਮਿਜ਼ਾਈਲ ਚੱਲਦੀ ਆ ਤੇ ਉਹਦਾ ਸਿਗਨੇਚਰ ਸਾਈਨ ਰਹਿੰਦਾ ਹਵਾ ਦੇ ਵਿੱਚ, ਇਲੈਕਟ੍ਰੀਕਲ ਸਿਗਨੇਚਰ ਸਾਈਨਸ ਰਹਿੰਦੇ ਆ।
ਹੂੰ ਹੂੰ ਜੀ।
ਤੇ ਕਰੇ ਸਰਕਾਰ ਵੈਰੀਫਾਈ ਕਿ ਕਿੱਥੋਂ ਮਿਜ਼ਾਈਲ ਆਈ ਸੀ ਜਿਹੜੀ ਅੰਮ੍ਰਿਤਸਰ ਦੇ ਪਿੰਡਾਂ 'ਚ ਡਿੱਗੀਆਂ ਆ ਕੇ, ਉਹ ਕਿੱਥੋਂ ਆਈਆਂ ਸਨ, ਪਤਾ ਲੱਗੇ।
ਹੂੰ ਜੀ। ਹੂੰ ਹੂੰ
ਹੁਣ ਇੱਕ ਪਾਸੇ ਤਾਂ ਸੀਜ਼ ਫਾਇਰ ਦੇ ਉੱਤੇ ਪ੍ਰਧਾਨ ਮੰਤਰੀ ਆਪਣਾ ਭਾਸ਼ਣ ਦਿੰਦੇ ਆ ਤੇ ਉਸੇ ਤੋਂ ਪੰਜ ਮਿੰਟ ਬਾਅਦ ਹੀ ਪਠਾਨਕੋਟ ਦੇ ਵਿੱਚ ਹਵਾ 'ਚ ਤਾੜ-ਤਾੜ ਹੋਣੀ ਸ਼ੁਰੂ ਹੋ ਜਾਂਦੀ ਹੈ, ਡਰੋਨ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ, ਮਸ਼ੀਨ ਗਨ ਦਾ ਫਾਇਰ ਹਵਾ ਨੂੰ ਚੱਲਣ ਲੱਗ ਜਾਂਦਾ, ਸਾਰੇ ਸ਼ਹਿਰਾਂ 'ਚ ਬਲੈਕ ਆਊਟ ਹੋ ਜਾਂਦਾ।
ਬਿਲਕੁਲ। ਹੂੰ ਹੂੰ ਜੀ।
ਅੰਮ੍ਰਿਤਸਰ ਨੂੰ ਜਾਣ ਵਾਲਾ ਇੱਕ ਹਵਾਈ ਜਹਾਜ਼ ਦਿੱਲੀ ਤੋਂ ਜਿਹੜਾ ਉੱਡਿਆ ਸੀ ਸਵਾਰੀਆਂ ਵਾਲਾ, ਉਹ ਰਸਤੇ 'ਚੋਂ ਵਾਪਸ ਮੋੜ ਲਿਆ ਜਾਂਦਾ।
ਹੂੰ ਹੂੰ ਹੂੰ
ਯੂਨੀਵਰਸਿਟੀਆਂ ਖੋਲ੍ਹਣ ਦਾ ਆਰਡਰ, ਕਾਲਜ ਖੋਲ੍ਹਣ ਦਾ ਆਰਡਰ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਦਿੱਤਾ ਜਾਂਦਾ, ਪਰ ਡੀਸੀ ਕਹਿੰਦੇ ਆ ਵੀ ਨਹੀਂ ਖੋਲ੍ਹ ਸਕਦੇ ਅਜੇ ਜੰਗ ਦੇ ਹਾਲਾਤ ਨੇ।
ਜੀ। ਹੂੰ। ਹੂੰ।
ਮਤਲਬ ਕਿ ਇੰਨੀ ਜ਼ਿਆਦਾ ਨੌਨਸੈਂਸ ਚੱਲ ਰਹੀ ਹੈ ਸਾਡੀ ਲੀਡਰਸ਼ਿਪ ਦੇ ਵਿੱਚ।
ਹੂੰ। ਜੀ, ਔਰ ਕੱਲ੍ਹ ਵੀ ਕਈ ਇਲਾਕਿਆਂ 'ਚ ਕੱਲ੍ਹ ਵੀ ਇਹਨਾਂ ਨੇ ਫਿਰ ਤੋਂ ਬਲੈਕ ਆਊਟ ਸੀਗਾ।
ਹੂੰ
ਮਤਲਬ ਲੋਕ ਤਾਂ ਫਿਰ ਵੀ ਸਹਿਮੇ ਹੋਏ ਆ ਕਿ ਵਾਕਈ ਕੁਛ ਹੋ ਰਿਹਾ ਹੈ।
ਆਮ ਲੋਕ ਆਮ ਲੋਕ ਸਹਿਮੇ ਹੋਏ ਨੇ, ਕਿਉਂਕਿ ਪਰਦੇ ਦੇ ਪਿੱਛੇ ਬਹੁਤ ਕੁਝ ਚੱਲਦਾ ਹੈ।
ਹੂੰ। ਹੂੰ।
ਜਦੋਂ ਮੀਟਿੰਗ ਹੋਈ ਬਾਰਾਂ ਤਰੀਕ ਦੀ, ਉੱਥੇ ਓ ਆਈ ਸੀ ਦਾ ਬਿਆਨ ਆਇਆ, ਫਿਰ ਟਰੰਪ ਨੇ ਕਸ਼ਮੀਰ ਦੀ ਗੱਲ ਕੀਤੀ ਤੇ ਭਾਰਤ ਦੀ ਲੀਡਰਸ਼ਿਪ ਕਹਿੰਦੀ ਵੀ ਨਹੀਂ, ਕਸ਼ਮੀਰ ਭਾਰਤ ਦਾ ਅੰਦਰੂਨੀ ਮਸਲਾ ਆ, ਅਸੀਂ ਕਿਸੇ ਵੀ ਬਾਹਰੀ ਤਾਕਤ ਨੂੰ ਇਹ ਅਲਾਓ ਨਹੀਂ ਕਰਦੇ ਕਿ ਉਹ ਇਸ ਮਸਲੇ ਦੇ ਵਿੱਚ ਇੰਟਰਵੀਨ ਕਰੇ।
ਹੂੰ। ਹੂੰ। ਜੀ।
ਤੇ ਜੇ ਹੁਣ ਭਾਰਤ ਇਸ ਚੀਜ਼ ਤੋਂ ਪੈਰ ਪਿੱਛੇ ਖਿੱਚਦਾ ਆ ਤੇ ਤੁਸੀਂ ਦੇਖੋ ਵਿਦੇਸ਼ੀ ਤਾਕਤਾਂ ਇੰਨੀਆਂ ਜ਼ਿਆਦਾ ਇਨਵੋਲਵ ਹੋਈਆਂ ਵਾ, ਫਿਰ ਨਵੀਆਂ ਵਪਾਰਕ ਪਾਬੰਦੀਆਂ ਲਈ ਭਾਰਤ ਤਿਆਰ ਰਹੇ।
ਹੂੰ। ਹੂੰ। ਹੂੰ।
ਫਿਰ ਤਾਂ ਸਿੱਧੀ ਜਿਹੀ ਗੱਲ ਆ ਨਾ, ਉਹਨਾਂ ਕਹਿਣਾ ਵੀ ਤੁਸੀਂ ਗੜਬੜ ਕਿਉਂ ਕਰਦੇ ਹੋ ਵੀ ਜੇ ਕਿਸੇ ਥਾਂ ਦਾ ਰੌਲਾ ਤੇ ਬਹਿ ਕੇ ਮੁਕਾ ਲਓ।
ਜੀ। ਬਹਿ ਕੇ ਮੁਕਾ ਲਓ।
ਤੁਸੀਂ ਕਹਿੰਦੇ ਹੋ ਪੀ ਓ ਕੇ ਛੱਡ ਦਿਓ, ਸਾਨੂੰ ਦੇ ਦਿਓ ਗਿਲਗਿਟ ਤੱਕ ਦਾ ਇਲਾਕਾ।
ਹੂੰ। ਹੂੰ। ਹੂੰ।
ਉਹ ਕਹਿੰਦੇ ਆ ਕਿ ਇਹਨੂੰ ਛੱਡ ਦਿਓ, ਤੇ ਮੈਂ ਤੇ ਇਹ ਕਹਿਣਾ ਕਿ ਉਹ ਰਾਜਾ ਹਰੀ ਸਿੰਘ ਦੀ ਸਟੇਟ ਆ, ਤੁਸੀਂ ਦੋਵੇਂ ਛੱਡ ਦਿਓ ਯਾਰ।
ਹੂੰ। ਜੀ।
ਕਸ਼ਮੀਰ ਦੇ ਲੋਕ ਤਾਂ ਤੁਹਾਡੇ ਦੋਵਾਂ ਤੋਂ ਆਜ਼ਾਦੀ ਚਾਹੁੰਦੇ ਆ, ਨਾ ਉਹ ਭਾਰਤ ਨਾਲ ਰਹਿਣਾ ਚਾਹੁੰਦੇ ਆ, ਨਾ ਉਹ ਪਾਕਿਸਤਾਨ ਨਾਲ ਰਹਿਣਾ ਚਾਹੁੰਦੇ ਆ।
ਬਿਲਕੁਲ। ਨਾ ਪਾਕਿਸਤਾਨ। ਹੂੰ।
ਤੁਸੀਂ ਉਹਨਾਂ ਦੇ ਨਾਲ ਵਪਾਰਕ ਸਮਝੌਤੇ ਕਰੋ, ਉਹਨਾਂ ਦਾ ਐਪਲ ਖਰੀਦੋ, ਉਹ ਚਾਈਨਾ ਨੂੰ ਵੇਚਣ, ਅਮਰੀਕਾ ਨੂੰ ਵੇਚਣ, ਤੁਹਾਨੂੰ ਵੇਚਣ, ਠੀਕ ਹੈ।
ਹੂੰ। ਹੂੰ। ਹੂੰ।
ਤੁਸੀਂ ਉਹਨਾਂ ਦੇ ਨਾਲ ਆਪਣੇ ਹੌਸਲੇ ਦੇ ਵਿੱਚ ਲੈ ਸਕਦੇ ਹੋ, ਤੁਸੀਂ ਉਹਨਾਂ ਨੂੰ ਯਕੀਨ 'ਚ ਲੈ ਸਕਦੇ ਹੋ, ਜਿਹੜਾ ਯਕੀਨ ਰਾਜਾ ਹਰੀ ਸਿੰਘ ਨੂੰ ਸਰਦਾਰ ਪਟੇਲ ਨੇ ਦਿੱਤਾ ਸੀ ਕਿ ਅਸੀਂ ਤੁਹਾਨੂੰ ਧਾਰਾ ਤਿੰਨ ਸੌ ਸੱਤਰ ਦਿੰਦੇ ਹਾਂ, ਜਿਹਦੇ ਤਹਿਤ ਤੁਹਾਡੇ ਕੋਲ ਵੱਧ ਅਧਿਕਾਰ ਹੋਣਗੇ, ਪਰ ਤੁਸੀਂ ਤਾਂ ਉਹ ਵੀ ਖੋਹ ਲਈ।
ਹੂੰ। ਹੂੰ। ਜੀ। ਹੂੰ।
ਤੁਸੀਂ ਲੋਕਾਂ ਦੇ ਵਿਸ਼ਵਾਸ ਦੇ ਨਾਲ ਧੋਖਾ ਕਰਕੇ ਤੇ ਫਿਰ ਕਹਿੰਦੇ ਹੋ ਕਿ ਲੋਕ ਵਿਦਰੋਹ ਵੀ ਨਾ ਕਰਨ, ਇਹ ਗੱਲ ਜਾਇਜ਼ ਨਹੀਂ।
ਹੂੰ। ਹੂੰ। ਸਰ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਜਿਸ ਤਰ੍ਹਾਂ ਤੁਸੀਂ ਦਰਬਾਰ ਸਾਹਿਬ ਤੇ ਨਨਕਾਣਾ ਸਾਹਿਬ ਵਾਲੀ ਗੱਲ ਦੱਸੀ ਹੈ ਨਾ, ਜਦੋਂ ਇਹ ਸਾਰੀਆਂ ਚੀਜ਼ਾਂ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਦੀਆਂ ਤਾਂ ਬਹੁਤ ਸਾਰੇ ਲੋਕ ਹੈ ਕਿ ਅਸੀਂ ਉਹਨਾਂ ਚੀਜ਼ਾਂ 'ਤੇ ਯਕੀਨ ਕਰ ਲੈਂਦੇ ਹਾਂ, ਪਰ ਲੋਕਾਂ ਨੂੰ ਕਿਵੇਂ ਉਸ ਸਮੇਂ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ, ਕਿੰਨਾ ਚੀਜ਼ਾਂ ਨੂੰ ਮਤਲਬ ਫੈਕਟ ਉਹਨਾਂ ਨੂੰ ਧਿਆਨ 'ਚ ਰੱਖਣੇ ਚਾਹੀਦੇ ਆ, ਕਿਸ ਲੈਵਲ ਤੱਕ ਉਹਨਾਂ ਨੂੰ ਸੋਚਣਾ ਚਾਹੀਦਾ?
ਸਮਾਜ ਦਾ ਸਾਰਾ ਵਰਗ ਚੇਤਨ ਨਹੀਂ ਹੁੰਦਾ, ਕਿਉਂਕਿ ਸਮਾਜ ਦੀਆਂ ਬੜੀਆਂ ਜ਼ਰੂਰਤਾਂ ਨੇ।
ਹੂੰ। ਹੂੰ।
ਲੋਕ ਜ਼ਰੂਰਤਾਂ ਤੋਂ ਉੱਭਰਨਗੇ ਫਿਰ ਹੀ ਬੌਧਿਕ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਸਮਝਣਗੇ ਕਿ ਵਰਤਾਰੇ ਕੀ ਚੱਲ ਰਹੇ ਆ।
ਹੂੰ। ਜੀ।
ਕਿਸੇ ਵੀ ਕੌਮ ਦਾ, ਕਿਸੇ ਵੀ ਸਮਾਜ ਦਾ ਕੁਝ ਪਰਸੈਂਟ ਹਿੱਸਾ ਹੀ ਜਿਹੜਾ ਇਹਨਾਂ ਚੀਜ਼ਾਂ ਨੂੰ ਸਮਝਦਾ।
ਹੂੰ। ਜੀ।
ਜੇ ਸਾਰਾ ਸਮਾਜ ਇਹੋ ਜਿਹੀਆਂ ਚੀਜ਼ਾਂ ਸਮਝਣ ਲੱਗ ਜੇ ਤੇ ਮੈਂ ਸਮਝਦਾ ਕਿ ਇਕੱਲਾ ਇਕੱਲਾ ਘਰ ਇੱਕ ਵੱਖਰਾ ਦੇਸ਼ ਬਣਿਆ ਹੋਵੇ।
ਹੂੰ। ਹੂੰ।
ਜੇ ਰਾਜਨੀਤੀ ਦੀ ਇੰਨੀ ਕੁ ਸਮਝ ਲੋਕਾਂ ਨੂੰ ਲੱਗਣ ਲੱਗ ਜੇ ਜਾਂ ਆਪਣੇ ਹੱਕਾਂ ਦੀ, ਆਪਣੇ ਹਿੱਤਾਂ ਦੀ ਸਮਝ ਲੱਗਣ ਲੱਗ ਜੇ, ਫਿਰ ਤਾਂ ਬਹੁਤ ਜ਼ਿਆਦਾ ਗੜਬੜੀ ਫੈਲ ਜਾਊਗੀ।
ਹੂੰ। ਹੂੰ। ਹੂੰ।
ਲੋਕਾਂ ਨੂੰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਆ, ਪਰ ਕੁਝ ਹੱਦ ਤੱਕ।
ਹੂੰ ਕਿਉਂਕਿ ਉਹੀ ਕਹਿੰਦੇ ਨੇ ਕਿ ਇਹਦੇ ਜਾਲ ਹੈ ਜਿਹੜਾ ਬੜਾ ਉਲਝਿਆ ਹੋਇਆ ਜਾਂ ਡੂੰਘਾ ਹੈ, ਗੁੰਝਲਦਾਰ ਹੈ।
ਮਤਲਬ ਕਿ ਬਹੁਤ ਗੁੰਝਲਦਾਰ ਚੀਜ਼ਾਂ।
ਹੂੰ
ਜੇ ਤੁਹਾਨੂੰ ਕੋਈ ਬੰਦਾ ਦਬਕੇ ਮਾਰਦਾ ਨਜ਼ਰ ਆ ਰਿਹਾ, ਸਮਝ ਲਓ ਕਿ ਉਹ ਗੁੱਸੇ ਦੇ ਵਿੱਚ ਆ, ਇਮੋਸ਼ਨ ਦੇ ਵਿੱਚ ਆ। ਪਰ ਜੇ ਕੋਈ ਲੀਡਰ ਦਬਕੇ ਮਾਰਦਾ ਨਜ਼ਰ ਆ ਰਿਹਾ ਤੇ ਸਮਝੋ ਕੋਈ ਨਾ ਕੋਈ ਉਹਦੀ ਚਾਲ ਆ,
ਹੂੰ ਹੂੰ
ਉਹ ਹੱਥ ਮਿਲਾਉਣਾ ਚਾਹੁੰਦਾ।
ਜੀ।
ਜੇ ਕੋਈ ਲੀਡਰ ਕਿਸੇ ਦੇ ਖਿਲਾਫ ਸਖਤ ਬਿਆਨਬਾਜ਼ੀ ਕਰ ਰਿਹਾ, ਸਮਝੋ ਕਿ ਇਹ ਕੱਲ੍ਹ ਪਰਸੋਂ ਤੱਕ ਉਹਦੇ ਕੋਲੋਂ ਸਰੋਪਾ ਪਵਾ ਕੇ ਉਹਦੇ ਵਿੱਚ ਸ਼ਾਮਲ ਹੋ ਜਾਊਗਾ।
ਹੂੰ
ਇਹਦਾ ਕਾਰਨ ਇਹ ਹੁੰਦਾ, ਕਈ ਵਾਰੀ ਕਈ ਅਟੈਂਸ਼ਨ ਲੈਣ ਵਾਸਤੇ ਹੀ ਇਹੋ ਜਿਹੇ ਕੰਮ ਜਿਹੜੇ ਕੀਤੇ ਜਾਂਦੇ ਆ।
ਹੂੰ ਜੀ।